ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਸਵੇਰ ਦੇ ਵੱਜ ਚੁੱਕੇ ਆ ਸਾਢੇ ਪੰਜ। ਅਨੰਤ ਦਾ ਹੈਗਾ ਪਹਿਲਾ ਦਿਨ ਸਕੂਲ ਜਾਣ ਦਾ ਛੁੱਟੀਆਂ ਤੋਂ ਬਾਅਦ। ਤੇ ਮੈਂ ਉੱਠ ਪਈ ਸੀ ਸਾਢੇ ਪੰਜ, ਵੈਸੇ ਵੀ ਉੱਠ ਪਈ ਦਾ ਕਿ ਇੱਧਰ ਬਾਰਿਸ਼ ਬਹੁਤ ਹੋ ਰਹੀ ਹੈ ਤੇਜ਼, ਰਾਤ ਦੀ ਬਾਰਿਸ਼ ਹੋਈ ਜਾਂਦੀ ਸੀ। ਮੈਂ ਆਈ ਸੀ ਬਾਹਰ। ਅਨੰਤ ਦਾ ਪਹਿਲਾ ਦਿਨ ਜਾਣ ਦਾ ਤਾਂ ਆਪਾਂ ਕਰਦੇ ਪਏ ਸੀ। ਮੈਂ ਬਾਹਰ ਆ ਗਈ ਸੀ ਸਾਢੇ ਪੰਜ, ਵੈਸੇ ਵੀ ਉੱਠ ਪਈਦਾ ਕਿ ਦਰਸ਼ ਵੀ ਉੱਠ ਪੈਂਦਾ। ਤੇ ਬਾਹਰ ਵੇਖਿਆ ਬਾਰਿਸ਼ ਹੋ ਰਹੀ ਸੀ, ਬਹੁਤ ਵਧੀਆ ਮੌਸਮ ਸੀ, ਠੰਡਾ ਠੰਡਾ, ਇੰਜੋਏ ਕਰਦੇ ਪਏ ਸੀ। ਤਾਂ ਆਪਾਂ ਇੱਥੇ ਘਰ ਲੱਗੀ ਸੀ ਮੈਂ ਨਾ, ਉਹ ਵੇਂਹਦੀ ਪਈ ਸੀ, ਜਿਹੜੇ ਹੁੰਦੇ ਉਹਨਾਂ ਨੂੰ ਕੀ ਕਹਿੰਦੇ ਆ, ਕਈ ਲੋਕ ਗੰਡੋਏ ਕਹਿ ਦਿੰਦੇ ਆ, ਅਰਥਵਾਰਮ ਕਹਿ ਦਿੰਦੇ ਕਈ ਆ। ਪੇਂਟ ਦਾ ਕੰਮ ਸਾਡੇ ਚੱਲਦਾ ਪਿਆ, ਮਿਸਤਰੀ ਕੱਲ੍ਹ ਆਇਆ ਨਹੀਂ ਸੀ ਪੇਂਟਰ ਜਿਹੜਾ ਸੀ, ਤੇ ਵਿੱਚ ਖਲਾਰਾ ਰਹਿ ਜਾਂਦਾ ਤੇ ਪੇਂਟ ਕਰਦੇ ਪਏ ਸੀ। ਤੇ ਉੱਤੋਂ ਗਰਮੀ, ਉੱਤੋਂ ਇਹਨਾਂ ਪੇਂਟ ਵਾਲਿਆਂ ਦੁਖੀ ਕੀਤਾ। ਇਹਨੂੰ ਕਹਿੰਦੇ ਨੇ ਗੰਡੋਏ, ਕਈ ਕਹਿੰਦੇ ਪੰਜਾਬੀ ਦੇ ਗੰਡੋਏ ਜ਼ਿਆਦਾ ਕਹਿੰਦੇ। ਇੱਧਰ ਵੱਜ ਗਏ ਨੇ। ਮੈਂ ਅੰਦਰ ਆ ਗਈ ਸੀ, ਮੈਂ ਚਲੋ ਗੁਰਬਾਣੀ ਲਾ ਦਈਏ, ਦਰਸ਼ ਲੱਗਾ ਰਹੇਗਾ ਖੇਲੇ। ਇਹ ਵੀ ਨਾਲ ਜਾਣਾ ਨਹੀਂ। ਦਰਸ਼ ਪਹਿਲਾਂ ਹੀ ਉੱਠ ਪਿਆ, ਕਹਿੰਦਾ ਉੱਠ, ਤੈਨੂੰ ਉਠਾਉਣ ਡੇ ਚੱਦਰ ਖਿੱਚ ਕੇ। ਕਹ ਵੀਰ ਜੀ ਉੱਠੋ, ਸ਼ੂਲੇ ਜਾਣਾ ਆ। ਉਹ ਵੀਰ ਜੀ, ਕਹ ਵੀਰ ਜੀ ਉੱਠੋ, ਸ਼ੂਲੇ ਜਾਣਾ ਆ। ਕਹਿ ਦਰਸ਼ ਵੀਰ, ਦਰਸ਼, ਕਹਿ ਵੀਰ ਜੀ ਸ਼ੂਲੇ ਜਾਣਾ, ਉੱਠੋ। ਕਹਿ ਕਹਿ ਵੀਰ ਜੀ ਉੱਠੋ। ਓਏ ਮੁਗਲੀ, ਸ਼ੂਲੇ ਜਾਣਾ ਤੂੰ? ਆਏ ਲੋਟ ਪੈਂਦੇ ਆ। ਬਾਰਿਸ਼ ਹੋ ਰਹੀ ਬਾਹਰ, ਬਹੁਤ ਵਧੀਆ ਮੌਸਮ, ਇੰਜੋਏ ਕਰਿਓ ਸਕੂਲ, ਫਸਟ ਡੇ ਸਕੂਲ ਛੁੱਟੀਆਂ ਤੋਂ ਬਾਅਦ। ਉੱਠ ਮੇਰਾ ਪੁੱਤਰ, ਉਠਾ ਵੀਰ ਨੂੰ। ਹਾਂ ਕਿ ਉੱਠੋ ਉੱਠੋ ਉੱਠੋ। ਦਰਸ਼ ਉਠਾਉਂਦਾ ਪਿਆ ਨਾ ਤਾਂ ਤੈਨੂੰ। ਚਲੋ ਜਲਦੀ ਉੱਠ, ਮੈਂ ਨਹਾ ਕੇ ਆਈ ਫਿਰ ਤੈਨੂੰ ਆਨੀ। ਅਗਰ ਬ੍ਰਸ਼ ਕਰ, ਡਿੱਗ ਪੈਣਾ। ਹਾਏ ਦਰਸ਼ ਵੀ, ਤੂੰ ਤਾਂ ਡਾਇਰੈਕਟ ਹੀ ਜਾਣਾ ਨੌਨ ਸਟਾਪ। ਪਤਾ ਲੱਗ ਗਿਆ ਫਲਾਈਟ ਜਗੀ ਉੱਥੇ ਖਲੋਤਾ ਸੀ ਕੰਸੋਲ ਲਾਗੇ। ਡੈਡਾ ਬ੍ਰਸ਼ ਕਰ, ਤੂੰ ਥੋੜਾ ਬ੍ਰਸ਼ ਕਰਨਾ। ਚੱਲ ਬਾਹਰ ਟਿੱਡੀ ਜੀ, ਚੱਲ ਬਾਹਰ, ਬਾਹਰ ਚੱਲ, ਬਾਹਰ ਚੱਲ। ਮੰਮਾ ਭੱਜਾ ਹੀ ਜਾਂਦਾ, ਇੱਥੇ ਖਲੋਤਾ ਸੀ ਇੱਥੇ ਵੇਲੋ ਡਰਾਇੰਗ ਉੱਥੇ ਬਾਥਰੂਮ ਚਲ ਗਿਆ। ਉਹ ਮੰਮਾ ਚੱਲੇ ਬਾਹਰ, ਦਾਦੀ ਮੰਮਾ ਕਹਿ ਮੰਮਾ ਮੈਂ। ਅਨੰਤ ਹੋ ਗਿਆ ਰੈਡੀ। ਅਨੰਤ ਕਿਵੇਂ ਲੱਗ ਰਿਹਾ ਫਸਟ ਡੇ ਸਕੂਲ ਛੁੱਟੀ ਤੋਂ ਬਾਅਦ? ਮਜ਼ਾ ਆਏਗਾ?
ਬਾਰਿਸ਼ ਹੈ ਕਿਤੇ ਫਿਰ ਵਧੀਆ ਲੱਗੂ।
ਬਾਹਰ ਚ ਮਜ਼ਾ ਆਊਗਾ ਮੇਰੀ ਕੁਗੜੀ ਮੁਗੜੀ ਨੂੰ। ਨਹੀਂ ਆ ਸਹੀ ਹੈ ਨਾ, ਪਿੱਛੇ ਕਰ, ਬੈਕ ਸਾਈਡ ਕਰ। ਹਾਂ ਵਧੀਆ, ਸਾਰਾ ਬੈਗ ਵੀ ਨਹੀਂ ਗਿੱਲਾ ਹੋਏਗਾ। ਹਾਂ ਸਿੱਧਾ ਹੀ ਆ ਭਰਾਵਾ। ਪਤਾ ਨੀ ਕੀ ਤੁਹਾਡੇ ਨਵੇਂ ਤਮਾਸ਼ੇ। ਸਾਡਾ ਵਧੀਆ ਸਿੰਪਲ ਜਿਹਾ ਬੈਗ ਲੈ ਕੇ ਚੱਲ ਜਾਣਾ ਹਨਾ ਦਰਸ਼ਵੀਰ? ਜਿਹੋ ਜਿਹੇ ਨਿਆਣੇ ਤੇ ਉਹੋ ਜਿਹੇ ਬੈਗ। ਅੱਜ ਕੱਲ੍ਹ ਦਾ ਜ਼ਮਾਨਾ ਹੀ ਬਦਲਤਾ ਬਦਲਤਾ ਬਦਲਤਾ। ਮੈਂ ਫੋਨ ਨਹੀਂ ਦੇਣਾ ਆਪਣਾ ਨਾ। ਸਾਡੇ ਵਾਰੀ ਬੈਗ ਬਹੁਤ ਵਧੀਆ ਹੁੰਦੇ, ਮਹੰਡ ਦੇ ਵੀ ਸੀ। ਤੁਸੀਂ ਤਾਂ ਹਰ ਸਾਲ ਲੈਂਦੇ ਹੋ, ਅਸੀਂ ਚਾਰ ਸਾਲ ਉਹਨਾਂ ਨਾਲ ਲਗਾ ਦਿੰਦੇ ਹੁੰਦੇ। ਡੈਡ ਨੇ ਨਹੀਂ ਫੜਿਆ ਤੇ ਡੈਡ ਨੇ ਬਾਹਰ ਜਾਣਾ ਹੈ। ਉਹ ਵੇਖੋ ਕਿ ਡੈਡੀ ਬਾਹਰ ਚੱਲੇ, ਮੈਂ ਜਾਊਂਗਾ। ਕਿੱਡਾ ਤੇਜ਼ ਆਵੇ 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 ਆਵੇ, ਵੇਖੇ ਵੇਖੋ, ਫੁੱਲੀਆਂ ਪਾਉਂਦਾ ਹੁਣ ਕਿ ਮੈਨੂੰ ਚੁੱਕੋ।
ਘਰ ਸਾਫ਼ ਹੋ ਗਿਆ, ਥੋੜੀ ਸਫਾਈ ਕਰਨਾ। ਕੱਲ ਨਹੀਂ ਨਾ ਕੀਤੀ, ਚੰਗਾ ਨਹੀਂ ਲੱਗਣ ਡਿਆ। ਅੱਛਾ, ਦੁੱਧ ਲਿਆਂਦਾ ਔਰ ਲਸਣ। ਸਾਡੀ ਅਰਬੀ ਐਨ ਪਾਣੀ ਦਾ ਨਿਕਲ ਗਿਆ, ਆਪਾਂ ਧੋਤੀ ਸੀ, ਛਿੱਲ ਕੇ ਕੱਟ ਕੇ ਧੋ ਲਈ। ਹੁਣ ਇਸ 'ਚ ਅਸੀਂ ਪਾਵਾਂਗੇ ਰਾਈਸ ਕੁੱਕਰ 'ਚ। ਅੱਜ ਬਣਾਵਾਂਗੇ ਭਾਫ ਵਾਲੀ ਅਰਬੀ। ਇਹਨੂੰ ਭਾਫ ਦੇਵਾਂਗੇ। ਰਾਈਸ ਕੁੱਕਰ ਤੁਹਾਡਾ ਔਨ ਹੈ, ਹੁਣ ਸਹੀ ਔਨ ਹੈ।
ਆ ਦੇ ਦੋ।
ਦੇ ਦੇ ਉੱਤੇ ਢੱਕਣ। ਤੇ ਮੋਮੋਸ ਬਣੇ, ਮੋਮੋਸ ਵਿੱਚ ਬਣਾਉਂਦੇ ਅਸੀਂ ਅਰਬੀ।
ਹਾਂ,
ਅਰਬੀ
ਇਹਦੇ ਨਾਲ ਪਤਾ ਕੀ ਘਿਓ ਘੱਟ, ਇਹ ਜੋ ਅੱਧਾ ਕੱਢ ਲੈ।
ਆ ਚੜਨਾ ਕੱਢਣਾ। ਸਾਡੀ ਜਿਹੜੀ ਅਰਬੀ ਆ ਬਿਲਕੁਲ ਐਨ ਸੌਫਟ ਹੋ ਗਈ ਆ।
ਕਰੇਲਾ ਵੀ ਏਦਾਂ ਹੀ ਬਣਾਓ,
ਹਾਂ, ਸਟੀਮ ਵਾਲੇ ਬਣਾਇਆ ਕਰਾਂਗੇ।
ਪਤਾ ਕਿਉਂ?
ਪਹਿਲੀ ਵਾਰੀ ਬਣਾਈ ਸਟੀਮ ਵਾਲੀ ਅਰਬੀ, ਇਹ ਮੰਮਾ ਦਾ ਆਈਡੀਆ।
ਉਹਨਾਂ ਕਰੇਲਾ ਗਲਦਾ ਹੀ ਨਹੀਂ ਆ ਹੈਗਾ।
ਇਹ ਅਸੀਂ ਜਵੈਣ ਥੋੜੀ ਕੁ ਲੈ ਲਈਏ, ਥੋੜਾ ਕੁ ਅਦਰਕ, ਸੌਰੀ ਕੀ ਹੈ, ਲਸਣ ਕਰਕੇ ਤੇ ਆਪਾਂ ਹੁਣ ਇਸ ਕੜਾਈ 'ਚ ਬਣਾਵਾਂਗੇ।
ਨਹੀਂ ਹੀਰਾ ਲਸਣ
ਇਹ ਕੜਾਈ ਸਾਡੀ ਜਿੰਦਾਬਾਦ। ਗਿਆ ਭੁੱਜਣ, ਸੌਰੀ ਲਸਣ ਨਹੀਂ, ਮੇਰੇ ਮੂੰਹੋਂ ਲਸਣ ਨਿਕਲਦਾ, ਅਜਵੈਣ ਪਾ ਦਾ ਮੰਮਾ ਲਸਣ।
ਭੁੱਜ ਗਈ, ਸਾੜ ਲੈ ਜਰਾ ਕੁ, ਫਿਰ ਲਸਣ ਪਾ ਦੇ। ਫੜੀ ਦਾ
ਸਾਡਾ ਪਿਆਜ਼ ਵਗੈਰਾ ਭੁੱਜ ਗਿਆ, ਹੁਣ ਆਪਾਂ ਪਾ ਰਹੇ ਮਸਾਲਾ, ਦੇਗੀ ਮਿਰਚ, ਹਲਦੀ,
ਲੂਣ ਇੰਨਾ ਕੁ ਪਾਉਣੀ ਆ, ਇਹ ਨਾ ਹੋ ਜ਼ਿਆਦਾ ਹੋ ਜਾਏ ਫਿਰ।
ਆ ਲੂਣ ਸਵਾਦ ਅਨੁਸਾਰ ਹੀ ਪਾ ਦਿਓ। ਪਾਤਾ ਸੀ ਨਮਕ।
ਚੱਲ।
ਤੇ ਸਾਡੀ ਸਬਜ਼ੀ ਹੋ ਗਈ ਤਿਆਰ ਦਸ ਮਿੰਟ ਵਿੱਚ। ਅਰਬੀ ਸਾਡੀ ਅਰਬੀ ਪਈ ਹੋਈ ਆ, ਸਾਡੀ ਅਰਬੀ ਜੋ ਸਟੀਮ ਕੀਤੀ ਸੀ। ਸਾਡੀ ਅਰਬੀ ਬਣ ਕੇ ਤਿਆਰ, ਯੰਮੀ ਜੰਮੀ ਚਟਪਟੀ ਅਰਬੀ। ਆਏ ਹਾਏ, ਮਜ਼ਾ ਆ ਜਾਏਗਾ ਖਾਣ ਦਾ। ਆ ਜਾਓ ਜੀ, ਤੁਸੀਂ ਵੀ ਖਾ ਲਓ। ਤੁਸੀਂ ਜ਼ਰੂਰ ਟਰਾਈ ਕਰਿਓ ਸਟੀਮ ਵਾਲੀ ਅਰਬੀ। ਅਸੀਂ ਫਸਟ ਟਾਈਮ ਬਣਾਈ ਆ, ਬਹੁਤ ਵਧੀਆ ਬਣੀ। ਮੈਂ ਥੋੜਾ ਕੁ ਚਮਚੇ ਨਾਲ ਪੀਸ ਚੱਕ ਕੇ ਵੇਖਿਆ, ਬਹੁਤ ਟੇਸਟੀ ਆ। ਉਹ ਵੇਖੋ, ਉਹ ਵੇਖੋ ਕਿੱਦਾਂ ਡਿਆ, ਹਾਏ
ਹਾਂ ਸਾਬੇ, ਇਹਨੂੰ ਕਰਨਾ ਹੁਣ ਮਾਰ
ਮਾਰਤਾ ਮੈਂ।
ਮਰਿਆ ਕਦੋਂ ਆ? ਸਪਰੇਅ ਮਾਰੋ,
ਮਰਿਆ ਕਦੋਂ ਆ?
ਸਪਰੇ ਦੇ।
ਸਪਰੇ ਥੱਪੜ ਨਾਲ ਮਾਰਨਾ ਏ। ਸਾਡੇ ਬੈੱਡ ਹੋ ਗਏ ਕਲੀਨ। ਆ ਬੈੱਡ ਹੁਣ ਕਰਾਂਗੇ ਅੱਗੇ। ਬੈੱਡ ਸ਼ੀਟ ਆਪਾਂ ਉਤਾਰ ਦਿੱਤੀਆਂ। ਸਾਡਾ ਬੈੱਡਰੂਮ ਵੀ ਸਾਰਾ ਐਨ ਨੀਟ ਐਂਡ ਕਲੀਨ ਹੋ ਗਿਆ, ਸਾਰਾ ਨੀਚੇ ਨੀਚੇ ਜਿਹੜਾ ਖਰਾਬ ਸੀ ਆ ਸਾਰਾ ਹੋ ਗਿਆ ਐਨ ਸਾਫ਼। ਤੇ ਇੱਧਰ ਹੁਣ ਇਹ ਵੀ ਸਾਡਾ ਕਲੀਨ, ਇਹ ਰਹਿ ਗਿਆ, ਇਹ ਹੋ ਗਿਆ ਕਲੀਨ। ਤੇ ਇਹਨੂੰ ਹੁਣ ਆਪਾਂ ਬੈੱਡ ਸਾਰਾ ਅੱਗੇ ਕਰਾਂਗੇ ਤੇ ਬੈੱਡ ਸ਼ੀਟ ਕਰਾਂਗੇ ਚੇਂਜ, ਤੇ ਫਿਰ ਕਰਾਂਗੇ। ਨਹੀਂ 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 ਹਨਾ ਦਸ਼ਵੀਰ, ਇਹ ਬਹੁਤ ਤੰਗ ਕਰਦਾ ਇਹਦੇ ਵਿੱਚ। ਓਏ ਨਿਊ, ਹੈਲੋ, ਹਾਈ ਹਾਈ ਹਾਈ, ਸਮਾਈਲ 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 ਕਰ। ਬੈੱਡ ਹੋ ਗਿਆ ਸਾਫ਼ ਐਨ।
ਆ ਵੀ ਹੋ ਗਿਆ ਸਾਡਾ ਸਾਫ ਐਨ। ਰਾਤ ਦੇ ਲਾਲੇ ਬੈੱਡ ਕਿਉਂ ਸੋਹਣਾ
ਮਾਂ ਨਾ ਸੋਹਣਾ ਲੱਗਣਾ ਬੈਠਾ ਨਾ।
ਸੋਹਣਾ ਲੱਗਣ ਡਿਆ ਨਾ, ਲੱਗਦਾ ਨਾ ਆਪਣਾ ਰੂਮ ਸਵਰਗ। ਮਜ਼ਾ ਆਇਆ। ਹਾਏ, ਦੋ ਤਿੰਨ ਦਿਨ ਕਿੱਦਾਂ ਕੱਢੇ ਔਖੇ ਨਾ ਨੰਦ, ਬੜਾ ਔਖਾ ਹਨਾ ਇੱਥੇ ਤੋਂ ਬਿਨਾਂ ਸੋਣਾ, ਬੈੱਡਰੂਮ ਤੋਂ ਸੋਣਾ ਨਹੀਂ, ਮਤਲਬ ਵੀ ਸਫਾਈ ਨਾ ਹੋਵੇ, ਔਖਾ ਲੱਗਦਾ ਸੀ ਨਾ ਸੋਣਾ ਸਾਈਡ ਤੇ ਸੀ। ਤੇ ਹੁਣ ਐ ਨਵਾਂ ਸਾਰਾ ਹੋ ਗਿਆ ਸਾਡਾ, ਐਨ ਫਾਈਨਲ ਲੁੱਕ ਆ ਗਈ।
ਨਵਾਂ ਬਣ ਗਿਆ ਨਾ।
ਨੰਦ ਹੈਪੀ ਹੈਪੀ। ਦਿਖਾ ਦਾਂ ਮੈਂ ਅੱਗੇ। ਇੱਥੇ ਆਪਾਂ ਕਰਦੇ ਹਾਂ ਵੀਡੀਓ the and. Video ਵਧੀਆ ਲੱਗੀ ਤਾਂ ਲਾਈਕ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਕੀ ਕਰਨਾ?
ਸਬਸਕ੍ਰਾਈਬ।
ਸਬਸਕ੍ਰਾਈਬ। ਤੈਨੂੰ ਕਹਿਣਾ ਨਹੀਂ ਆਉਂਦਾ, ਕੀ ਕਰਨਾ?
ਸਬਸਕ੍ਰਾਈਬ।
ਸਬਸਕ੍ਰਾਈਬ। ਨੰਦ ਓਕੇ ਜੀ, bye bye, thank you for this watching vlog.